ਇੱਕ ਤਾੜੀ ਮੇਰੇ ਵੀਰ ਨੁਸਰਤ ਲਈ ਮਾਰ ਦਿਓ। ਇੱਕ ਉਹ ਨੁਸਰਤ ਫਤਿਹ ਅਲੀ ਖਾਨ ਸੀ ਜਿਹਨੇ ਗਾਇਕੀ ਦਾ ਐਸਾ ਨਿਚੋੜ ਕੱਢਿਆ, ਨਾ ਕੋਈ ਉਹੋ ਜਿਹਾ ਗਾ ਸਕਿਆ ਤੇ ਨਾ ਗਾਉਣਾ। ਇੱਕ ਇਹ ਹੈ, ਇਹਦੇ ਵਰਗਾ ਐਂਕਰ ਪੇਸ਼ਕਾਰੀ ਕਰਨ ਵਾਲਾ ਨਾ ਹੋਇਆ ਤੇ ਨਾ ਹੋਣਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਨੁਸਰਤ ਸਾਹਿਬ ਲਈ।
ਕਾਸ਼ੀ ਭਾਜੀ, ਭਾਜੀ, नज़र को नज़र की नज़र ना लगे, अच्छा भी कोई इस कदर ना लगे। तुझे देखा इस कदर से, जिस नज़र से तुझे नज़र ना लगे। ਵਸਦੇ ਰਹੋ, ਖੁਦਾ ਹਮੇਸ਼ਾ ਤੁਹਾਨੂੰ ਏਦਾਂ ਹੀ ਬਹਾਰ ਲਾਈ ਰੱਖੇ। ਬੜੀ ਮਿਹਰਬਾਨੀ, ਇੰਨਾ ਮਾਣ ਬਖਸ਼ਿਆ, ਖੁਸ਼ ਰਹੋ। Thank you sir, thank you.
ਇੱਕ ਤਾੜੀ ਮੇਰੇ ਵੀਰ ਨੁਸਰਤ ਲਈ ਮਾਰ ਦਿਓ। ਇੱਕ ਉਹ ਨੁਸਰਤ ਫਤਿਹ ਅਲੀ ਖਾਨ ਸੀ ਜਿਹਨੇ ਗਾਇਕੀ ਦਾ ਐਸਾ ਨਿਚੋੜ ਕੱਢਿਆ, ਨਾ ਕੋਈ ਉਹੋ ਜਿਹਾ ਗਾ ਸਕਿਆ ਤੇ ਨਾ ਗਾਉਣਾ। ਇੱਕ ਇਹ ਹੈ, ਇਹਦੇ ਵਰਗਾ ਐਂਕਰ ਪੇਸ਼ਕਾਰੀ ਕਰਨ ਵਾਲਾ ਨਾ ਹੋਇਆ ਤੇ ਨਾ ਹੋਣਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਨੁਸਰਤ ਸਾਹਿਬ ਲਈ।
ਕਾਸ਼ੀ ਭਾਜੀ, ਭਾਜੀ, नज़र को नज़र की नज़र ना लगे, अच्छा भी कोई इस कदर ना लगे। तुझे देखा इस कदर से, जिस नज़र से तुझे नज़र ना लगे। ਵਸਦੇ ਰਹੋ, ਖੁਦਾ ਹਮੇਸ਼ਾ ਤੁਹਾਨੂੰ ਏਦਾਂ ਹੀ ਬਹਾਰ ਲਾਈ ਰੱਖੇ। ਬੜੀ ਮਿਹਰਬਾਨੀ, ਇੰਨਾ ਮਾਣ ਬਖਸ਼ਿਆ, ਖੁਸ਼ ਰਹੋ। Thank you sir, thank you.